ਹੋ ਅੱਗੋਂ ਆਖਦੇ ਨਿਹੰਗ ਖਾਂ ਨੂੰ ਬੋਲ ਕੇ, ਗੁਰੂ ਬਾਜਾਂ ਵਾਲੇ ਦਸਵੇਂ ਦਾਤਾਰ। ਅੱਜ ਲੋੜ ਹੈ ਤੁਸਾਂ ਦੀ ਸਾਨੂੰ ਸੱਜਣਾ, ਔਖੇ ਵੇਲੇ ਕੰਮ ਆਉਂਦੇ ਦਿਲਦਾਰ। ਦੇਖੇ ਵਿਰਲੇ ਸਿਦਕ ਇੱਥੇ ਪਾਲਦੇ, ਬਹੁਤੇ ਛੱਡ ਜਾਂਦੇ ਅੱਧ ਵਿਚਕਾਰ। ਪੈਂਦਾ ਸੂਲਾਂ ਦੇ ਵਿਛਾਉਣਿਆਂ ਤੇ ਲੇਟਣਾ ਬਈ, ਪੈਂਦਾ ਸੂਲਾਂ ਦੇ ਵਿਛਾਉਣਿਆਂ ਤੇ ਲੇਟਣਾ, ਸਿੱਖੀ ਤਿੱਖੀ ਹੈ ਖੰਡੇ ਦੀ ਧਾਰ। ਤੇਰਾ ਨਾਮ ਛੇਵੇਂ ਪਾਤਸ਼ਾਹ ਨੇ ਰੱਖਿਆ, ਮੁਖੋਂ ਆਖਿਆ ਵੀਰ ਬਲਕਾਰ। ਤੇਰੇ ਉੱਤੇ ਹੈ ਭਰੋਸਾ ਬੜਾ ਦੋਸਤਾ, ਹੱਦੋਂ ਵੱਧ ਮੈਨੂੰ ਤੇਰਾ ਇਤਬਾਰ। ਹੋ ਇੱਕ ਜ਼ਖਮੀ ਤੁਸਾਂ ਦੇ ਕੋਲੇ ਛੱਡਣਾ ਬਈ, ਇੱਕ ਜ਼ਖਮੀ, ਜ਼ਖਮੀ ਤੁਸਾਂ ਦੇ ਕੋਲ ਛੱਡਣਾ, ਜਿਹਦੇ ਨਾਲ ਸਾਡਾ ਜਿਗਰੀ ਪਿਆਰ। ਹੋਇਆ ਜ਼ਖਮੀ ਮੈਦਾਨੇ ਜੰਗ ਜੂਝਦਾ, ਫੱਟ ਵੈਰੀਆਂ ਦੇ ਝੱਲ ਕੇ ਹਜ਼ਾਰ। ਹੋ ਜਿਹਨੇ ਹਾਥੀਆਂ ਨੂੰ ਪਿੱਛੇ ਧੱਕ ਮੋੜਿਆ ਸੀ, ਜਿਹਨੇ ਹਾਥੀਆਂ ਨੂੰ ਪਿੱਛੇ ਧੱਕ ਮੋੜਿਆ, ਲੋਹਾ ਮੰਨਦਾ ਹੈ ਕੁੱਲ ਸੰਸਾਰ। ਜਿਹਦੇ ਨਾਮ ਤੋਂ ਪਹਾੜੀ ਰਾਜੇ ਕੰਬਦੇ, ਅੱਜ ਜ਼ਖਮਾਂ ਨੇ ਕਰਤਾ ਲਾਚਾਰ। ਜਿਹਦੇ ਨਾਮ ਤੋਂ ਪਹਾੜੀ ਰਾਜੇ ਕੰਬਦੇ, ਅੱਜ ਜ਼ਖਮਾਂ ਨੇ ਕਰਤਾ ਲਾਚਾਰ। ਵੈਦ ਸੱਦ ਕੇ ਕਰਾ ਲੈ ਇਲਾਜ ਇਸ ਦਾ, ਜੇ ਤਾਂ ਬਚਦਾ ਬਚਾ ਲੈ ਸਰਦਾਰ। ਵੈਦ ਸੱਦ ਕੇ ਕਰਾ ਲੈ ਇਲਾਜ ਇਸ ਦਾ, ਜੇ ਤਾਂ ਬਚਦਾ ਬਚਾ ਲੈ ਸਰਦਾਰ। ਭੌਰ ਲੱਜ ਜੇ ਉਡਾਰੀ ਸੱਚ ਖੰਡ ਨੂੰ, ਇਹਦਾ ਕਰ ਦੇਵੀਂ ਦੇਹ ਸੰਸਕਾਰ। ਭੌਰ ਲੱਜ ਜੇ ਉਡਾਰੀ ਸੱਚ ਖੰਡ ਨੂੰ, ਭੌਰ ਲੱਜ ਜੇ ਉਡਾਰੀ ਸੱਚ ਖੰਡ ਨੂੰ, ਇਹਦਾ ਕਰ ਦੇਵੀਂ ਦੇਹ ਸੰਸਕਾਰ। ਹੋ ਸਾਡੇ ਕੋਲ ਨੀ ਵਕਤ ਰੁਕ ਜਾਣ ਦਾ ਬਈ, ਸਾਡੇ ਕੋਲ ਨੀ, ਕੋਲ ਨੀ ਵਕਤ ਰੁਕ ਜਾਣ ਦਾ। ਸੇਵਾ ਸਾਂਭ ਲਾ ਤੇ ਹੋ ਜਾ ਹੁਸ਼ਿਆਰ। ਵਾਰਾਂ ਤੇਰੀਆਂ ਬਰਾੜ ਲਿਖ ਗਾਉਣਗੇ, ਸਾਰਾ ਕਰੂਗਾ ਜਹਾਨ ਸਤਿਕਾਰ। ਵਾਰਾਂ ਤੇਰੀਆਂ ਬਰਾੜ ਲਿਖ ਗਾਉਣਗੇ, ਸਾਰਾ ਕਰੂਗਾ ਜਹਾਨ ਸਤਿਕਾਰ।